ਅੱਠ ਦਸ ਸਾਲਾਂ ਬਾਅਦ ਕੀ ਹੁੰਦਾ ਵੀ ਇੱਕ ਦਿਨ ਪਿੰਡ ਦੇ ਵਿੱਚ ਕਿਸੇ ਬਜ਼ੁਰਗ ਦੀ ਮੌਤ ਹੋ ਜਾਂਦੀ ਆ ਤੇ ਉਹ ਆਪਦੇ ਬਜ਼ੁਰਗ ਦਾ ਸੰਸਕਾਰ ਕਰਨ ਲਈ ਸ਼ਮਸ਼ਾਨ ਘਾਟ ਦੇ ਵਿੱਚ ਜਾ ਰਹੇ ਹੁੰਦੇ ਆ। ਅੱਗੋਂ ਪਤੰਦਰ ਇਹ ਦਾਰੂ ਨਾਲ ਡੱਕਿਆ ਤੁਰਿਆ ਆਉਂਦਾ ਹੁੰਦਾ ਨੰਗੇ ਪੈਰੀ, ਤੇ ਇਹਦੇ ਪੈਰਾਂ ਤੇ ਘੁੰਗਰੂ ਬੰਨੇ ਹੁੰਦੇ ਸੀ, ਮੈਲ ਦਾ ਮਾਰਿਆ ਹੁੰਦਾ ਸੀ, ਛਣ ਛਣ ਕਰਦਾ ਕੋਈ ਤੁਰਿਆ ਵੀ ਉੱਚੀ ਉੱਚੀ ਰੌਲਾ ਪਾਉਂਦਾ ਆਉਂਦਾ ਹੁੰਦਾ ਸੀਗਾ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਸੱਚੀ ਕਹਾਣੀ ਲੈ ਕੇ। ਇੱਕ ਬੱਤੀ ਦੰਦਾਂ ਵਾਲੇ ਬਾਬੇ ਦੀ ਤੁਹਾਨੂੰ ਅੱਜ ਕਹਾਣੀ ਸੁਣਾਉਣੀ ਆ ਤੇ ਕਹਾਣੀ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ ਕਿ ਲੋਕ ਬਾਬੇ ਕਿਵੇਂ ਬਣ ਜਾਂਦੇ ਆ। ਸੰਨ ਦੋ ਹਜ਼ਾਰ ਛੇ ਦੇ ਵਿੱਚ ਰਾਜਸਥਾਨ ਦੇ ਵਿੱਚ ਇੱਕ ਬਾਬਾ ਬੜਾ ਮਸ਼ਹੂਰ ਹੁੰਦਾ, ਬੱਤੀ ਦੰਦਾਂ ਵਾਲਾ ਬਾਬਾ। ਉਸ ਬਾਬੇ ਦਾ ਇਹ ਦਾਅਵਾ ਕੀਤਾ ਜਾਂਦਾ ਕਿ ਜਿਹੜੀ ਆਵਾਜ਼ ਮੈਂ ਆਪਦੇ ਮੂੰਹ ਦੇ ਵਿੱਚੋਂ ਕੱਢ ਦਿੰਨਾ, ਜਿਹੜੀ ਭਵਿੱਖਬਾਣੀ ਮੈਂ ਕਰ ਦਿੰਨਾ, ਉਹ ਇੱਕ ਸੌ ਇੱਕ ਪਰਸੈਂਟ ਪੂਰੀ ਹੁੰਦੀ ਹੈ। ਆਖਰ ਨੂੰ ਉਹ ਬੰਦਾ ਬਾਬਾ ਬਣਿਆ ਕਿਵੇਂ? ਸਭ ਤੋਂ ਵੱਡੀ ਤੇ ਇੰਟਰਸਟਿੰਗ ਗੱਲ ਇਹ ਆ, ਇਹ ਗੱਲ ਸੁਣਨ ਵਾਲੀ ਆ ਕਿ ਉਹ ਬਾਬਾ ਕਿਵੇਂ ਬਣਿਆ। ਉਹਦੇ ਨਾਮ ਦੇ ਨਾਲ ਇੱਕ ਟੈਗ ਹੋਰ ਵੀ ਲਾਇਆ ਜਾਂਦਾ ਸੀ ਕਿ ਇਹ ਬਾਬਾ ਮਰੇ ਬੰਦੇ ਵੀ ਜਿਉਂਦੇ ਕਰ ਦਿੰਦਾ। ਆਜੋ ਕਰਦੇ ਹਾਂ ਉਸ ਬਾਬੇ ਬਾਰੇ ਸਾਰੀ ਗੱਲਬਾਤ। ਕੀ ਹੁੰਦਾ ਕਿ ਬਾਬਾ ਬਣਨ ਤੋਂ ਪਹਿਲਾਂ ਉਸ ਬੰਦੇ ਕੋਲੇ, ਕਹਿ ਲਓ ਮਤਲਬ ਬਾਬੇ ਕੋਲੇ ਤਿੰਨ ਚਾਰ ਕਿੱਲੇ ਜ਼ਮੀਨ ਹੁੰਦੀ ਆ ਤੇ ਉਹਦੀ ਇੱਕ ਪਿੰਡ ਦੇ ਵਿੱਚ ਛੋਟੀ ਜਿਹੀ ਟੈਂਟਾਂ ਦੀ ਦੁਕਾਨ ਹੁੰਦੀ, ਜਿਹਨੂੰ ਆਪਾਂ ਟੈਂਟ ਹਾਊਸ ਕਹਿ ਦਿੰਦੇ ਆ। ਤੇ ਇਹ ਬਾਬਾ ਨਸ਼ਾ ਪੱਤਾ ਕਰਨ ਦਾ ਸ਼ੌਕੀਨ ਸੀਗਾ, ਸੁਲਫਾ ਸਲਫਾ ਪੀ ਲੈਂਦਾ ਸੀ, ਗੋਲੀਆਂ ਗੋਲੀਆਂ ਖਾ ਲੈਂਦਾ ਸੀ, ਦਾਰੂ ਵੀ ਪੀ ਲੈਂਦਾ ਸੀ। ਇਹਦੀ ਚੰਗੀ ਕਿਸਮਤ ਸੀ ਵੀ ਇਹ ਜਿਹਦੇ ਨਾਲ ਇਹਦਾ ਵਿਆਹ ਹੁੰਦਾ ਉਹ ਕੁੜੀ ਬਹੁਤ ਜ਼ਿਆਦਾ ਸੋਹਣੀ ਸੁਨੱਖੀ ਹੁੰਦੀ ਆ। ਚਲੋ ਜੀ, ਇਹ ਨਸ਼ੇੜੀ ਸੀਗਾ। ਬਾਬੇ ਦੇ ਘਰੇ ਸਾਲ ਕੁ ਬਾਅਦ ਇੱਕ ਬੇਟੀ ਜਨਮ ਲੈ ਲੈਂਦੀ ਆ। ਉਸ ਤੋਂ ਬਾਅਦ ਇਹਦੇ ਘਰੇ ਕੋਈ ਬੱਚਾ ਨਹੀਂ ਪੈਦਾ ਹੋਇਆ। ਚਲੋ ਜੀ, ਇਹਨੇ ਹੌਲੀ ਹੌਲੀ ਜ਼ਮੀਨ ਆਪਦੀ ਵੇਚਤੀ, ਟੈਂਟਾਂ ਦਾ ਕੰਮ ਫੇਲ ਹੋ ਗਿਆ, ਕਿਉਂਕਿ ਨਸ਼ੇੜੀ ਬੰਦੇ ਨੂੰ ਨਸ਼ੇ ਤੱਕ ਮਤਲਬ ਹੁੰਦਾ, ਹੋਰ ਕਿਸੇ ਕੰਮ ਤੱਕ ਉਹਦਾ ਮਤਲਬ ਨਹੀਂ ਰਹਿ ਜਾਂਦਾ ਮੁੜ ਕੇ। ਤਾਂ ਇਸ ਬੰਦੇ ਨੇ ਕੀ ਕਰਿਆ, ਇਹਨੇ ਆਪਦੀ ਘਰ ਵਾਲੀ ਨੂੰ ਕੁੱਟਣਾ ਮਾਰਨਾ ਸ਼ੁਰੂ ਕਰਤਾ, ਕਿਉਂਕਿ ਤੁਹਾਨੂੰ ਪਤਾ ਘਰ ਵਾਲੀ ਤਾਂ ਰੌਲਾ ਪਾਉਂਦੀ ਹੁੰਦੀ ਜਦੋਂ ਬੰਦਾ ਨਸ਼ਾ ਕਰਦਾ ਹੋਵੇ ਵੀ ਤੂੰ ਕੋਈ ਘਰ ਬਾਰੇ ਸੋਚ, ਕੋਈ ਜਵਾਕਾਂ ਬਾਰੇ ਸੋਚ, ਹਨਾ। ਤਾਂ ਫਿਰ ਕੀ ਹੁੰਦਾ ਕਿ ਇੱਕ ਮਲੋਟ ਦਾ ਪ੍ਰਾਪਰਟੀ ਡੀਲਰ ਹੁੰਦਾ, ਇੱਕ ਦਿਨ ਉਹ ਬੱਸ ਦੇ ਵਿੱਚ ਸਫ਼ਰ ਕਰ ਰਿਹਾ ਹੁੰਦਾ, ਉਸੇ ਬੱਸ ਦੇ ਵਿੱਚ ਬਾਬੇ ਦੀ ਘਰ ਵਾਲੀ ਬੈਠੀ ਹੁੰਦੀ ਆ। ਤਾਂ ਪ੍ਰਾਪਰਟੀ ਡੀਲਰ ਦੇ ਗਲ 'ਚ ਵਧੀਆ ਸੋਨੇ ਦੀ ਚੈਨ ਪਾਈ ਹੁੰਦੀ ਆ, ਵਧੀਆ ਰਿੰਗਾਂ ਰੁੰਗਾਂ ਸੋਨੇ ਦੀਆਂ ਪਾਈਆਂ ਹੁੰਦੀਆਂ ਨੇ ਤੇ ਬਾਬੇ ਦੀ ਘਰ ਵਾਲੀ ਦੀ ਗੱਲਬਾਤ ਹੋ ਜਾਂਦੀ ਆ ਉਸ ਪ੍ਰਾਪਰਟੀ ਡੀਲਰ ਦੇ ਨਾਲ। ਚਲੋ ਜੀ, ਇਹ ਆਪਦੀ ਘਰ ਨੂੰ ਕੁੱਟਦਾ ਮਾਰਦਾ ਬਹੁਤ ਸੀਗਾ, ਤਾਂ ਬਾਬੇ ਦੀ ਘਰ ਦੀ ਕੀ ਕਰਦੀ ਹੈ, ਗੱਲਬਾਤ ਹੋਣ ਤੋਂ ਮਹੀਨੇ ਡੇਢ ਮਹੀਨੇ ਬਾਅਦ ਆਪਦੀ ਕੁੜੀ ਨੂੰ ਲੈ ਕੇ ਉਸ ਪ੍ਰਾਪਰਟੀ ਡੀਲਰ ਦੇ ਨਾਲ ਭੱਜ ਜਾਂਦੀ ਹੈ। ਉਹ ਪ੍ਰਾਪਰਟੀ ਡੀਲਰ ਪਹਿਲਾਂ ਵਿਆਹਿਆ ਹੋਇਆ ਸੀਗਾ। ਉਸ ਪਤੰਦਰ ਨੇ ਵੀ ਕੀ ਕੀਤਾ, ਉਹਨੇ ਵੀ ਆਪਦੀ ਘਰ ਵਾਲੀ ਜਵਾਕ ਛੱਡ ਤੇ ਤੇ ਉਹ ਜਲੰਧਰ ਜਾ ਕੇ ਉਹਨੇ ਪ੍ਰਾਪਰਟੀ ਡੀਲਰ ਦਾ ਕੰਮ ਚਲਾ ਲਿਆ, ਇਹ ਉੱਥੇ ਜਾ ਕੇ ਰਹਿਣ ਲੱਗ ਗਏ। ਚਲੋ ਜੀ, ਹੁਣ ਜਿਹੜਾ ਬਾਬਾ ਸੀਗਾ ਇਹ ਹੁਣ ਨਸ਼ੇ ਪੱਤੇ ਕਰਦਾ, ਜ਼ਮੀਨ ਜਮੂਨ ਵੇਚੀ, ਸਾਰਾ ਕੰਮ ਫੇਲ ਹੋ ਗਿਆ। ਇਹ ਪਤੰਦਰ ਦੇ ਦਿਮਾਗ 'ਚ ਫਰਕ ਪੈ ਗਿਆ, ਡਿਪਰੈਸ਼ਨ ਹੋ ਗਿਆ ਇਹਨੂੰ। ਇਹਨੇ ਕਰਿਆ ਨੇ ਪੈਰਾਂ 'ਚ ਘੁੰਗਰੂ ਬੰਨ੍ਹ ਲਏ, ਨੰਗੇ ਪੈਰੀ ਤੁਰਿਆ ਫਿਰੇ ਕੇ, ਮੈਲੇ ਕੱਪੜੇ ਪਾ ਕੇ, ਗਲ 'ਚ ਲੀਰਾਂ ਪਾ ਲਿਆ ਕਰੇ, ਹੱਥਾਂ ਦੇ ਮੌਲੀਆਂ ਮੂਲੀਆਂ ਤੇ ਘੁੰਗਰੂ ਘੰਗਰੂ ਬੰਨੀ ਫਿਰੇ ਤੇ ਸਿਰ ਤੇ ਹਰਾ ਪਰਨਾ ਬੰਨ੍ਹ ਲਿਆ ਇਹਨੇ ਤੇ ਗਲੀ ਗਲੀ ਮੰਗਦਾ ਫਿਰਿਆ ਕਰੇ, ਕਦੀ ਆ ਨਾਲ ਦੇ ਪਿੰਡ ਜਾ ਵੜਿਆ, ਕਦੀ ਉਸ ਪਿੰਡ ਜਾ ਵੜਿਆ, ਦਾਰੂ ਨੂੰ ਰੱਜ ਲਿਆ ਕਰੇ, ਕਦੇ ਕਿਸੇ ਪੰਚਾਇਤ ਘਰ 'ਚ ਸੌਂ ਜਾਇਆ ਕਰੇ, ਕਦੇ ਆਂਗਣ ਆਂਗਣਵਾੜੀ 'ਚ ਕਿਤੇ ਸੌਂ ਜਾਇਆ ਕਰੇ, ਕਦੇ ਕਿਸੇ ਗਰਾਊਂਡ ਦੇ ਕਿਨਾਰੇ ਪੈ ਜਾਇਆ ਕਰੇ। ਚਲੋ ਜੀ, ਐਂ ਕਰਦਿਆਂ ਕਰਦਿਆਂ ਨੇ ਅੱਠ ਦਸ ਸਾਲ ਐਂ ਧੱਕੇ ਖਾਦੇ ਇਸ ਬੰਦੇ ਨੇ। ਅੱਠ ਦਸ ਸਾਲਾਂ ਬਾਅਦ ਕੀ ਹੁੰਦਾ ਵੀ ਇੱਕ ਦਿਨ ਪਿੰਡ ਦੇ ਵਿੱਚ ਕਿਸੇ ਬਜ਼ੁਰਗ ਦੀ ਮੌਤ ਹੋ ਜਾਂਦੀ ਆ ਤੇ ਉਹ ਆਪਦੇ ਬਜ਼ੁਰਗ ਦਾ ਸੰਸਕਾਰ ਕਰਨ ਲਈ ਸ਼ਮਸ਼ਾਨ ਘਾਟ ਦੇ ਵਿੱਚ ਜਾ ਰਹੇ ਹੁੰਦੇ ਆ।
ਅੱਗੋਂ ਪਤੰਦਰ ਇਹ ਦਾਰੂ ਨਾਲ ਡੱਕਿਆ ਤੁਰਿਆ ਆਉਂਦਾ ਹੁੰਦਾ ਨੰਗੇ ਪੈਰੀ, ਤੇ ਇਹਦੇ ਪੈਰਾਂ ਤੇ ਘੁੰਗਰੂ ਬੰਨੇ ਹੁੰਦੇ ਸੀ, ਮੈਲ ਦਾ ਮਾਰਿਆ ਹੁੰਦਾ ਸੀ, ਛਣ ਛਣ ਕਰਦਾ ਕੋਈ ਤੁਰਿਆ ਵੀ ਉੱਚੀ ਉੱਚੀ ਰੌਲਾ ਪਾਉਂਦਾ ਹੁੰਦਾ ਹੁੰਦਾ ਸੀਗਾ। ਇਹ ਪਤੰਦਰ ਬਜ਼ੁਰਗ ਦੀ ਅਰਥੀ ਦੇ ਸਾਹਮਣੇ ਖੜ ਕੇ ਉੱਚੀ ਉੱਚੀ ਕਹਿਣ ਲੱਗ ਜਾਂਦਾ, ਉਹ ਇਹਨੂੰ ਸਾੜਿਓ ਨਾ, ਇਹਨੂੰ ਸਾੜਿਓ ਨਾ, ਇਹ ਤਾਂ ਰੱਬ ਨੂੰ ਮਿਲਣ ਗਿਆ, ਇਹਨੇ ਤਾਂ ਘੰਟੇ ਬਾਅਦ ਆ ਜਾਣਾ। ਇਹ ਉੱਚੀ ਉੱਚੀ ਸੇ ਰੌਲਾ ਪਾਉਣ ਲੱਗ ਜਾਂਦਾ। ਚਲੋ ਜੀ, ਪਿੰਡ ਵਾਲਿਆਂ ਨੂੰ ਪਤਾ ਸੀ ਵੀ ਐਵੇਂ ਕਮਲਾ ਹੈਗਾ, ਕਮਲੀਆਂ ਮਾਰਦਾ, ਜਬਲੀਆਂ ਮਾਰੀ ਜਾਂਦਾ। ਦੋ ਚਾਰ ਬੰਦਿਆਂ ਨੇ ਫੜ ਕੇ ਇਹਨੂੰ ਪਾਸੇ ਕਰਤਾ। ਪਾਸੇ ਕਰਨ ਤੋਂ ਬਾਅਦ ਚਲੋ ਜੀ, ਉਹ ਆਪਦੇ ਬਜ਼ੁਰਗ ਨੂੰ ਸ਼ਮਸ਼ਾਨ ਘਾਟ ਦੇ ਵਿੱਚ ਲੈ ਗਏ। ਉੱਥੇ ਜਾ ਕੇ ਜਦੋਂ ਬਜ਼ੁਰਗ ਨੂੰ ਲੱਕੜਾਂ ਤੇ ਰੱਖਿਆ, ਮਾੜੀ ਮਾੜੀ ਲੱਕੜਾਂ ਦੀ ਸੈਟਿੰਗ ਜੀ ਕਰਨ ਲੱਗੇ। ਉੱਤੇ ਜਦੋਂ ਆਪਾਂ ਮੁਰਦੇ ਉੱਪਰ ਲੱਕੜਾਂ ਧਰਦੇ ਹਾਂ, ਜਦੋਂ ਦੋ ਚਾਰ ਲੱਕੜਾਂ ਮੁਰਦੇ ਉੱਪਰ ਧਰੀਆਂ ਤਾਂ ਉਹ ਬਜ਼ੁਰਗ ਦਾ ਪੈਰ ਹਿੱਲ ਗਿਆ। ਜਦੋਂ ਮਿੱਤਰੋ ਬਜ਼ੁਰਗ ਦਾ ਪੈਰ ਹਿੱਲ ਗਿਆ, ਉਹ ਦੋ ਚਾਰ ਬੰਦਿਆਂ ਨੇ ਦੇਖ ਲਿਆ, ਉਹਨਾਂ ਨੇ ਲਾਲਾ ਲਾਲਾ ਕਰਤੀ ਵੀ ਬੰਦਾ ਜਿਉਂ ਪਿਆ, ਬੰਦਾ ਜਿਉਂ ਪਿਆ। ਉਹ ਨਾ ਨਾ ਉੱਤੇ ਲੱਕੜਾਂ ਨਾ ਧਰਿਆ, ਨਾ ਲੱਕੜਾਂ ਧਰਿਆ ਜੇ। ਚਲੋ ਜੀ, ਦੋ ਚਾਰ ਮਿੰਟਾਂ ਬਾਅਦ ਉਹ ਬੰਦਾ ਉੱਥੋਂ ਉੱਠ ਕੇ ਬਹਿ ਜਾਂਦਾ। ਇਸ ਗੱਲ ਦੀ ਮੁੜ ਕੇ ਪਿੰਡ ਦੇ ਵਿੱਚ ਲਾਲਾ ਲਾਲਾ ਹੋ ਜਾਂਦੀ ਆ ਵੀ ਬੰਦਾ ਜਿਉਂ ਪਿਆ, ਬੰਦਾ ਜਿਉਂ ਪਿਆ। ਉਹ ਫਲਾਣੇ ਨੇ ਕਿਹਾ ਸੀਗਾ ਵੀ ਰੱਬ ਨੂੰ ਮਿਲਣ ਗਿਆ, ਇਹਨੇ ਤਾਂ ਘੰਟੇ ਬਾਅਦ ਇਹਨਾਂ ਵਾਕਈ ਗੱਲ ਸੱਚ ਹੋ ਗਈ। ਜਦੋਂ ਇਹ ਗੱਲ ਬੀਬੀਆਂ ਦੇ ਕੰਨਾਂ 'ਚ ਪਈ, ਬੀਬੀਆਂ ਨੇ ਮੈਂ ਕਹਿਣਾ ਪਾਇਆ ਕੌਲੀ ਚ ਆਟਾ ਤੇ ਚੱਲ ਬਾਬੇ ਦੇ ਪਿੱਛੇ। ਸਵੇਰ ਨੂੰ ਉਹ ਬਾਬਾ ਜੀ ਪਤਾ ਨਹੀਂ ਕਿਹੜੀ ਨਹਿਰ ਦੇ ਕਿਨਾਰੇ ਬੈਠਾ ਹੁੰਦਾ, ਸੁਲਫਾ ਜਿਹਾ ਪੀਂਦਾ ਹੁੰਦਾ, ਕਿਉਂਕਿ ਮੈਂਟਲੀ ਤੌਰ ਤੇ ਅਪਸੈਟ ਸੀ, ਰੱਜਿਆ ਦਾਰੂ ਦਾ, ਗੋਡੇ ਗੋਡੇ ਮੁਸ਼ਕ ਮਾਰਦੀ ਸੀ ਕੋਲੋਂ। ਬੀਬੀਆਂ ਦੇ ਉਹਦੇ ਪੈਰਾਂ ਦੇ ਵਿੱਚ ਮੱਥੇ ਤੇ ਮੱਥਾ ਦੇ, ਮੱਥੇ ਤੇ ਮੱਥਾ, ਕੋਈ ਦਸ ਰੁਪਏ ਟੇਕੇ, ਕੋਈ ਦੋ ਰੁਪਏ ਟੇਕੇ, ਕੋਈ ਪੰਜ ਰੁਪਏ ਟੇਕੇ। ਚਲੋ ਜੀ, ਇਹ ਗੱਲ ਹੌਲੀ ਹੌਲੀ ਨੇੜਲੇ ਪਿੰਡਾਂ ਦੇ ਵਿੱਚ ਵੀ ਫੈਲਣੀ ਸ਼ੁਰੂ ਹੋ ਗਈ ਤੇ ਬੀਬੀਆਂ ਆਉਣੀਆਂ ਸ਼ੁਰੂ ਹੋ ਗਈਆਂ, ਕਈ ਬੰਦੇ ਵੀ ਨਾਲ ਆਉਣੇ ਸ਼ੁਰੂ ਹੋ ਗਏ। ਜਿੱਥੇ ਉਹ ਮਿਲਿਆ ਕਰੇ ਉੱਥੇ ਹੀ ਉਹਨੂੰ ਮੱਥਾ ਟੇਕ ਦਿਆ ਕਰਨ, ਉੱਥੇ ਹੀ ਉਹ ਕਹਿ ਦਿਆ ਕਰਨ ਹਨਾ, ਉਹ ਆਪਦੀ ਜਵਲੀਆਂ ਮਾਰ ਦਿਆ ਕਰੇ, ਹਾਂ ਕੋਈ ਨਹੀਂ ਕੰਮ ਹੋ ਜੂ ਬੱਚਾ, ਕੋਈ ਗੱਲ ਨਹੀਂ, ਐ ਹੋ ਜੂ, ਫਲਾਣਾ ਹੋ ਜੂ, ਢਮਕਾਣਾ ਹੋ ਜੂ। ਐ ਕਰਦਿਆਂ ਕਰਦਿਆਂ ਕਿਸੇ ਨੇ ਦੋ ਚਾਰ ਬੰਦਿਆਂ ਨੇ ਪਿੰਡ ਦਿਆਂ ਨੇ ਕੀ ਕੀਤਾ, ਉਹਨੂੰ ਇੱਕ ਪੀਰ ਦੀ ਕੋਈ ਜਗ੍ਹਾ ਛੋਟੀ ਮੋਟੀ ਬਣਾ ਕੇ ਉੱਥੇ ਬਿਠਾਤਾ। ਇੱਕ ਉੱਥੇ ਜੰਡ ਜਿਹਾ ਇੱਕ ਹੈਗਾ ਸੀ ਛੋਟਾ ਜਿਹਾ, ਉੱਥੇ ਉਹਨੇ ਬਹਿਣਾ ਸ਼ੁਰੂ ਕਰਤਾ ਤੇ ਉੱਥੇ ਮੁੜ ਕੇ ਸੰਗਤ ਹੋਰ ਜ਼ਿਆਦਾ ਆਉਣ ਲੱਗ ਗਈ। ਚਲੋ ਜਦੋਂ ਸੰਗਤ ਹੋਰ ਜ਼ਿਆਦਾ ਆਉਣ ਲੱਗ, ਦੋ ਕੁ ਸਾਲ ਇਸ ਤਰ੍ਹਾਂ ਕੰਮ ਚੱਲਦਾ ਰਿਹਾ। ਹੌਲੀ ਹੌਲੀ ਇਹ ਗੱਲ ਬਾਬੇ ਦੀ ਘਰਵਾਲੀ ਤੱਕ ਪਹੁੰਚ ਗਈ ਵੀ ਉਹਦਾ ਤਾਂ ਕੰਮ ਚੱਲ ਪਿਆ, ਉਹਦਾ ਬਾਬਾ ਬਣ ਗਿਆ, ਪਰ ਦਿਮਾਗੀ ਤੌਰ ਤੇ ਠੀਕ ਨਹੀਂ ਹੈਗਾ। ਤਾਂ ਬਾਬੇ ਦੀ ਘਰਵਾਲੀ ਨੇ ਕੀ ਕੀਤਾ ਵੀ ਉਹ ਪ੍ਰਾਪਰਟੀ ਡੀਲਰ ਦੇ ਮਾਰੀ ਢੂਏ 'ਚ ਲੱਤ, ਚੰਗੇ ਪੈਸੇ ਪੂਸੇ ਖਾ ਕੇ ਤੇ ਆਪ ਦੀ ਕੁੜੀ ਨੂੰ ਲੈ ਕੇ ਫੇਰ ਪਿੰਡ ਆ ਗਈ। ਜਦੋਂ ਆ ਕੇ ਉਹਨੇ ਦੇਖਿਆ ਵੀ ਬਾਬੇ ਦਾ ਤਾਮਾ ਝਾਮਾ ਤਾਂ ਚੰਗਾ, ਵੀ ਸੰਗਤ ਬਹੁਤ ਆਉਂਦੀ ਆ, ਬੀਬੀਆਂ ਮੱਥਾ ਬੜਾ ਟੇਕਦੀਆਂ, ਨਾਲੇ ਤਾਂ ਆਟਾ ਕੋਲ ਕੌਲੀ ਕੌਲੀਆਂ ਆਟੇ ਦੇ ਭਰ ਕੇ ਲੈ ਆਉਂਦੀਆਂ ਹਨਾ, ਸਵੇਰੇ ਸ਼ਾਮ ਸੰਗਤ ਤੁਰੀ ਆਉਂਦੀ ਆ, ਵੀ ਇਹ ਤਾਂ ਹੁਣ ਮੋਟੀ ਕਮਾਈ ਦਾ ਸਾਧਨ ਬਣਦਾ ਜਾਂਦਾ। ਤਾਂ ਉਹਦੀ ਘਰਵਾਲੀ ਨੇ ਕੀ ਕੀਤਾ, ਬਾਬੇ ਦਾ ਚੰਗੇ ਡਾਕਟਰ ਤੋਂ ਇਲਾਜ ਕਰਾਉਣਾ ਸ਼ੁਰੂ ਕਰਤਾ। ਜਦੋਂ ਚੰਗੇ ਡਾਕਟਰ ਤੋਂ ਇਲਾਜ ਹੋਣਾ ਸ਼ੁਰੂ ਹੋ ਗਿਆ, ਛੇਆਂ ਸੱਤਾਂ ਮਹੀਨਿਆਂ ਦੇ ਵਿੱਚ ਬਾਬਾ ਬਿਲਕੁਲ ਸੈੱਟ ਹੋ ਗਿਆ। ਜਦੋਂ ਦਿਮਾਗੀ ਤੌਰ ਤੇ ਬਾਬਾ ਬਿਲਕੁਲ ਸੈੱਟ ਹੋ ਗਿਆ, ਬਾਬੇ ਨੂੰ ਸਾਰੀ ਕਹਾਣੀ ਉਹਦੀ ਘਰਵਾਲੀ ਨੇ ਸਮਝਾਤੀ, ਮਿੱਤਰਾ ਆਪਣਾ ਤਾਂ ਕੰਮ ਹੈਗਾ ਬੜਾ ਮੋਟਾ ਚੱਲਿਆ ਤੇ ਕਿਤੇ ਕੰਮ ਗਵਾ ਨਾ ਦੇਈਂ, ਹੁਣ ਦੱਬੀ ਆ ਕਿੱਲੀ, ਵੀ ਹੁਣ ਇਹ ਲੋਕ ਭੇਡ ਚਾਲ ਦੇ ਸ਼ਿਕਾਰ ਬੜੀ ਛੇਤੀ ਹੋ ਜਾਂਦੇ ਆਪਣੇ। ਚਲੋ ਜੀ, ਪੰਜਾਬ ਦੇ ਵਿੱਚੋਂ ਵੀ ਬੀਬੀਆਂ ਜਾਣ ਲੱਗ ਗਈਆਂ, ਉਦੋਂ ਰਾਜਸਥਾਨ ਦੇ ਵਿੱਚੋਂ ਜਾਂਦੀਆਂ ਸੀਗੀਆਂ, ਹਰਿਆਣੇ 'ਚ ਵੀ ਜਾਣ ਲੱਗ, ਬੜੀਆਂ ਥਾਵਾਂ ਤੋਂ ਬੀਬੀਆਂ ਉੱਥੇ ਭਰ ਭਰ ਮੰਨ ਲਓ ਗੱਡੀਆਂ ਦੇ ਬੱਸਾਂ ਆਉਣ ਲੱਗ ਗਈਆਂ। ਚਲੋ ਜੀ, ਡੇਰਾ ਹੌਲੀ ਹੌਲੀ, ਜਿਹੜਾ ਡੇਰਾ ਮੰਨ ਲਓ ਪਹਿਲਾਂ ਕੋਈ ਸੱਤ ਅੱਠ ਮਰਲਿਆਂ ਦੇ ਵਿੱਚ ਬਣਿਆ ਸੀ ਛੋਟਾ ਜਿਹਾ, ਮੁੜ ਕੇ ਹੌਲੀ ਹੌਲੀ ਉਹ ਅੱਧੇ ਪੌਣੇ ਕਿੱਲੇ ਦੇ ਵਿੱਚ ਬਣ ਗਿਆ। ਉਸ ਤੋਂ ਬਾਅਦ ਕੀ ਹੁੰਦਾ ਵੀ ਉੱਥੇ ਬੜੀ ਸੰਗਤ ਆਉਂਦੀ ਆ, ਵੱਡੇ ਵੱਡੇ ਬਿਜ਼ਨਸਮੈਨ ਵੀ ਜਾਂਦੇ ਆ, ਕੋਈ ਗੱਡੀ ਚੜਾਇਆ ਕਰੇ, ਕੋਈ ਕਿਹੜਾ ਚੜਾਵਾ ਚੜਾਇਆ ਕਰੇ। ਬਾਬੇ ਦੀ ਘਰ ਨੂੰ ਨਜ਼ਾਰੇ ਬੱਝੇ ਸੀ ਵੀ ਵਾਕਈ ਇਹਦਾ ਹੁਣ ਨਜ਼ਾਰਾ ਆ ਗਿਆ ਹਨਾ। ਇੱਕ ਬਾਬੇ ਦੀ ਧੀ ਸੀਗੀ, ਚਲੋ ਜੀ ਇੱਕ ਬਾਬਾ, ਤਿੰਨ ਜੀ ਸੀ ਆਪ। ਉਸ ਤੋਂ ਬਾਅਦ ਕੀ ਹੁੰਦਾ ਵੀ ਦੋ ਮੁੰਡੇ ਹੁੰਦੇ ਆ, ਜਿਹੜੇ ਕਿ ਪਟਿਆਲੇ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਪੜ੍ਹਦੇ ਹੁੰਦੇ ਆ। ਦੋਵੇਂ ਹੀ ਬਹੁਤ ਚੰਗੇ ਘਰਾਂ ਦੇ ਹੁੰਦੇ ਆ। ਉਹਨਾਂ ਦਾ ਕੋਈ ਕੰਮ ਅੜਿਆ ਹੁੰਦਾ ਤੇ ਉਹਨਾਂ ਨੂੰ ਕੋਈ ਬੰਦਾ ਦੱਸ ਪਾਉਂਦਾ ਵੀ ਇਸ ਤਰ੍ਹਾਂ ਰਾਜਸਥਾਨ ਦੇ ਵਿੱਚ ਇੱਕ ਬਾਬਾ, ਉਹ ਜਿਹੜੀ ਵੀ ਗੱਲ ਤੁਸੀਂ ਕਹਿ ਦਿੰਦਾ, ਮੂੰਹੋਂ ਜਿਹੜੀ ਵੀ ਆਵਾਜ਼ ਕੱਢ ਦਿੰਦਾ ਪੂਰੀ ਹੁੰਦੀ ਆ, ਬੱਤੀ ਦੰਦ ਆ ਉਸ ਬੰਦੇ ਦੇ, ਤੇ ਕੰਮ ਤਾਂ ਕਿਸੇ ਦਾ ਅੜਨ ਦਿੰਦਾ ਨਹੀਂ, ਜਿਹੜਾ ਮਰਜ਼ੀ ਅੜਿਆ ਕੰਮ ਹੋਵੇ ਉਹ ਬੰਦਾ ਸਿਰੇ ਲਾ ਦਿੰਦਾ। ਚਲੋ ਜੀ, ਉਹ ਮੁੰਡੇ ਖੁੰਡੇ ਹੈਗੇ ਸੀ, ਉਹਨਾਂ ਨੇ ਚੱਕੀ ਗੱਡੀ, ਕਹਿੰਦਾ ਚੱਲ ਜਾ ਆਈਏ ਬਾਬੇ ਕੋਲ ਵੀ ਖੌਰੇ ਆਪਣਾ ਕੰਮ ਨਿਕਲ ਹੀ ਜਾਵੇ ਕੋਈ। ਚਲੋ ਜੀ, ਉਹ ਦੋਵੇਂ ਜਣੇ ਦੋਸਤ ਦੋਵੇਂ ਉੱਥੇ ਚਲੇ ਜਾਂਦੇ ਆ ਬਾਬੇ ਕੋਲੇ। ਉੱਥੇ ਜਾ ਕੇ ਬਾਬੇ ਕੋਲੇ ਬੈਠਦੇ ਆ, ਬਾਬੇ ਨਾਲ ਗੱਲਬਾਤ ਹੁੰਦੀ ਆ ਤੇ ਬਾਬਾ ਉਹਨਾਂ ਨੂੰ ਕਹਿੰਦਾ ਵੀ ਤੁਹਾਨੂੰ ਇੰਨੀਆਂ ਚੌਂਕੀਆਂ ਭਰਨੀਆਂ ਪੈਣਗੀਆਂ, ਕੰਮ ਤੁਹਾਡਾ ਹੱਲ ਹੋ ਜਾਊਗਾ। ਚਲੋ ਜੀ, ਮੁੰਡੇ ਖੁੰਡੇ ਹੈਗੇ ਸੀਗੇ, ਨਾਲੇ ਘੁੰਮ ਫਿਰ ਆਉਂਦੇ ਸੀ, ਨਾਲੇ ਤੇ ਬਾਬੇ ਦੀ ਚੌਂਕੀ ਭਰ ਆਉਂਦੇ ਸੀਗੇ। ਚਲੋ ਜੀ, ਉਹ ਇੱਕ ਚੌਂਕੀ ਗਏ, ਦੋ ਚੌਂਕੀ ਗਏ, ਤੀਜੀ ਚੌਂਕੀ, ਚੌਥੀ ਚੌਂਕੀ। ਜਦੋਂ ਕਹਿੰਦਾ ਵੀ ਅਸੀਂ ਪੰਜਵੀਂ ਚੌਂਕੀ ਗਏ ਤਾਂ ਬਾਬੇ ਦੀ ਕੁੜੀ ਨਾਲ ਕਹਿੰਦਾ ਬਾਈ ਮੇਰੇ ਦੋਸਤ ਦੀ ਗੱਲਬਾਤ ਹੋ ਗਈ। ਕਹਿੰਦਾ ਜਦੋਂ ਮੇਰੇ ਦੋਸਤ ਨਾਲ ਕਹਿੰਦਾ ਉਹਦੀ ਗੱਲਬਾਤ ਹੋ ਗਈ, ਕਹਿੰਦਾ ਚਲੋ ਜੀ ਹੌਲੀ ਹੌਲੀ ਫੋਨ ਤੇ ਗੱਲਾਂ ਬਾਤਾਂ ਕਰਨ ਲੱਗ ਗਏ। ਤਾਂ ਕਹਿੰਦਾ ਫਿਰ ਅਸੀਂ ਇੱਕ ਦਿਨ ਪਲਾਨ ਬਣਾ ਕੇ ਮੇਰਾ ਦੋਸਤ ਜਾਂਦਾ ਵੀ ਯਾਰ ਮੈਂ ਤਾਂ ਉਹਦੇ ਨਾਲ ਵਿਆਹ ਕਰਾਉਣਾ, ਵੀ ਮੈਂ ਤਾਂ ਭਜਾ ਕੇ ਲਿਆਉਣੀ, ਜੋ ਮਰਜ਼ੀ ਹੋ ਜੇ, ਵੀ ਰਾਜਸਥਾਨ ਜਾਣਾ ਰੋਜ਼ ਰੋਜ਼ ਬਹੁਤ ਔਖਾ, ਤੇ ਕੁੜੀ ਵੀ ਕਹੇ ਮੈਨੂੰ ਭਜਾ ਕੇ ਲੈ ਜਾ। ਤੇ ਮੁੰਡਾ ਉਹਨੂੰ ਪੁੱਛਦਾ ਕੁੜੀ ਨੂੰ ਵੀ ਤੇਰਾ ਪਿਓ ਐਡਾ ਤਗੜਾ ਬਾਬਾ, ਵੀ ਕੱਲ ਨੂੰ ਆਪਣਾ ਕੋਈ ਨੁਕਸਾਨ ਨਾ ਕਰ ਦੇ, ਲੋਕੀ ਕਹਿੰਦੇ ਵੀ ਉਹ ਤਾਂ ਮਰੇ ਬੰਦੇ ਵੀ ਉਹਨੇ ਠਾ ਤੇ ਹਨਾ। ਉਹ ਕੁੜੀ ਕਹਿੰਦੀ ਇਹਦੇ ਕੋਲ ਕੱਖ ਨਹੀਂ ਹੈਗਾ, ਇਹ ਤਾਂ ਪਹਿਲਾਂ ਨਸ਼ੇੜੀ ਸੀ ਸਿਰੇ ਦਾ, ਮੇਰੀ ਮਾਂ ਨੇ ਇਲਾਜ ਕਰਾਇਆ, ਕੱਲਾ ਕਮਾਈ ਦਾ ਸਾਧਨ ਬਣਾਇਆ, ਤੂੰ ਡਰਨਾ ਮੈਂ ਤੇਰੇ ਨਾਲ ਆ। ਕਿ ਤੁਹਾਨੂੰ ਪਤਾ ਵੀ ਘਰ ਦਾ ਭੇਤੀ ਲੰਕਾ ਢਾਹ ਦਿੰਦਾ। ਕਹਿੰਦਾ ਚਲੋ ਜੀ, ਉਸ ਦਿਨ ਅਸੀਂ ਜਦੋਂ ਚੌਂਕੀ ਭਰਨ ਜਾਂਦੇ ਆ ਤੇ ਬਾਬਾ ਕਹਿੰਦਾ ਵੀ ਹੁਣ ਤੁਹਾਡਾ ਇੰਨੀ ਤਰੀਕ ਤੱਕ ਤੁਹਾਡਾ ਕੰਮ ਨਿਕਲ ਜੂਗਾ। ਕਹਿੰਦਾ ਬਾਬਾ ਗਾਂਹ ਹੱਥ ਵੇਖ ਕੇ ਸਾਡਾ ਫਿਊਚਰ ਦੱਸਣ ਲੱਗਦਾ ਵੀ ਤੁਹਾਡੇ ਫਿਊਚਰ 'ਚ ਆਹ ਕੁਝ ਤੁਹਾਡੇ ਨਾਲ ਹੋਣਾ, ਐਦਾਂ ਹੋਣਾ, ਜੇ ਹੋਣਾ, ਉਹ ਹੋਣਾ। ਪਰ ਬਾਬੇ ਨੂੰ ਇਹ ਨਹੀਂ ਸੀ ਪਤਾ ਵੀ ਅੱਜ ਇਹ ਜਿਹੜਾ ਮੇਰੇ ਕੋਲ ਮੇਰਾ ਚੇਲਾ ਬਣ ਕੇ ਬੈਠਾ ਹੋਇਆ, ਇਹ ਮੇਰੀ ਕੁੜੀ ਭਜਾਉਣ ਆਇਆ। ਚਲੋ ਜੀ, ਮੁੰਡਾ ਬਾਬੇ ਦੀ ਚੌਂਕੀ ਭਰ ਕੇ ਉੱਠ ਖੜਦਾ, ਉੱਥੇ ਸੰਗਤ ਇੰਨੀ ਮਾਰਾ ਮਾਰ ਸੰਗਤ ਲੈਣਾਂ ਲੱਗੀਆਂ ਹੁੰਦੀਆਂ, ਤਾਂ ਕੁੜੀ ਬਾਹਰ ਆ ਜਾਂਦੀ, ਗੱਡੀ 'ਚ ਕੁੜੀ ਨੂੰ ਬਿਠਾਉਂਦੇ ਆ ਤੇ ਪੰਜਾਬ ਵੱਲ ਗੱਡੀ ਖਿੱਚ ਦਿੰਦੇ ਆ। ਉਸ ਤੋਂ ਬਾਅਦ ਉਹ ਮੁੰਡਾ ਚੰਡੀਗੜ੍ਹ ਜਾ ਕੇ ਉਸ ਕੁੜੀ ਨਾਲ ਕੋਰਟ ਮੈਰਿਜ ਕਰਾ ਲੈਂਦਾ। ਚਲੋ ਜੀ, ਬਾਬੇ ਨੂੰ ਸ਼ਾਮ ਨੂੰ ਪਤਾ ਲੱਗਦਾ ਕੁੜੀ ਘਰੇ ਨਹੀਂ, ਇੱਧਰ ਉੱਧਰ ਲੱਭਦੇ ਆ। ਦੋ ਤਿੰਨ ਦਿਨਾਂ ਬਾਅਦ ਬਾਬੇ ਨੂੰ ਪਤਾ ਲੱਗ ਜਾਂਦਾ ਵੀ ਜਿਹੜੇ ਮੁੰਡੇ ਪੰਜਾਬੀ ਯੂਨੀਵਰਸਿਟੀ ਵਾਲੇ ਦੋ ਆਉਂਦੇ ਸੀ, ਵੀ ਉਹ ਮੁੰਡੇ ਮੇਰੀ ਕੁੜੀ ਭਜਾ ਕੇ ਲੈ ਗਏ। ਚਲੋ ਜੀ, ਉਸ ਤੋਂ ਬਾਅਦ ਬਾਬੇ ਨੇ ਮੁੰਡੇ ਦਾ ਇੱਕ ਫੋਨ ਤੇ ਗੱਲਬਾਤ ਕੀਤੀ, ਉਹਨੂੰ ਕਿਹਾ ਕਰੇ ਮੈਂ ਤੈਨੂੰ ਭਸਮ ਕਰ ਦੂੰਗਾ, ਫਲਾਣਾ ਕਰ ਦੂੰ, ਤੈਨੂੰ ਸ਼ਰਾਬ ਦੇ ਦੂੰਗਾ, ਜੇ ਕਰ ਦੂੰਗਾ, ਉਹ ਕਰ ਦੂੰਗਾ। ਉਹ ਇਸ ਤਰ੍ਹਾਂ ਦੀ ਗੱਲਾਂ ਕਰੀ ਗਿਆ। ਚਲੋ ਮੁੰਡੇ ਨੇ ਕੁਝ ਨਹੀਂ ਸੁਣਿਆ, ਇਗਨੋਰ ਕਰਤਾ। ਪੰਜ ਕੁ ਸਾਲ ਉਸ ਮੁੰਡੇ ਨਾਲ ਉਹ ਕੁੜੀ ਰਹੀ, ਉਸ ਤੋਂ ਬਾਅਦ ਉਹ ਕੁੜੀ ਗਾਂਹ ਕਿਤੇ ਹੋਰ ਭੱਜ ਗਈ। ਜਿਹੜਾ ਮੁੰਡਾ ਬਾਬੇ ਦੀ ਕੁੜੀ ਕੱਢ ਕੇ ਲੈ ਗਿਆ ਸੀ, ਉਹ ਮੁੰਡਾ ਅੱਜਕੱਲ੍ਹ ਦੁਬਈ ਰਹਿੰਦਾ। ਇਹ ਸਾਰੀ ਕਹਾਣੀ ਕਿਹਨੇ ਦੱਸੀ? ਜਿਹੜਾ ਉਹਦਾ ਦੋਸਤ ਉਹਦੇ ਨਾਲ ਉੱਥੇ ਚੌਂਕੀਆਂ ਭਰਨ ਜਾਂਦਾ ਸੀ, ਉਹ ਬਾਈ ਅੱਜਕੱਲ੍ਹ ਅਮਰੀਕਾ ਦੇ ਵਿੱਚ ਰਹਿੰਦਾ। ਕਿ ਬਹੁਤ ਸਾਰੀਆਂ ਬੀਬੀਆਂ ਬੜੇ ਪਿੰਡਾਂ ਦੇ ਵਿੱਚੋਂ ਬੜੇ ਪਖੰਡੀ ਬਾਬਿਆਂ ਦੇ ਕੋਲ ਜਾਂਦੀਆਂ ਨੇ, ਜਿਨ੍ਹਾਂ ਨੇ ਘਰ ਵਾਲੇ ਦਾ ਕਦੇ ਆਪਦਾ ਸਿਰ ਨਹੀਂ ਘੁੱਟਿਆ ਤੇ ਬਾਬਿਆਂ ਦੇ ਜਾ ਕੇ ਉੱਥੇ ਲੱਤਾਂ ਘੁੱਟਦੀਆਂ ਨੇ। ਕਈਆਂ ਦੇ ਬਾਬਿਆਂ ਦੇ ਤੜਕੇ ਮੂੰਹ ਚੋਂ ਵੀ ਦਾਰੂ ਦੀ ਸਮੈਲ ਆਉਂਦੀ ਹੁੰਦੀ ਹੈ, ਕਿਉਂਕਿ ਰਾਤ ਨੂੰ ਅਗਲੇ ਡੱਕ ਕੇ ਸੌਂਦੇ ਆ, ਹਰਾਮ ਦਾ ਪੈਸਾ ਆਉਂਦਾ ਕਿਤੇ ਤਾਂ ਫਿਰ ਉਹਨਾਂ ਨੇ ਲਾਉਣਾ ਹੀ ਹੁੰਦਾ। ਬਹੁਤ ਸਾਰੇ ਪਖੰਡੀ ਬਾਬਿਆਂ ਨੇ ਇਹ ਕੰਮ ਚਲਾਇਆ ਹੋਇਆ, ਜਿਵੇਂ ਕਿ ਉਸ ਬਾਬੇ ਨੇ ਚਲਾਇਆ ਸੀ। ਪਹਿਲਾਂ ਉਹ ਦਿਮਾਗੀ ਤੌਰ ਤੇ ਪਾਗਲ ਸੀ, ਉਹਨੇ ਰੱਜੇ ਨੇ ਕਹਿਤਾ ਰੱਬ ਨੂੰ ਮਿਲ ਗਿਆ, ਹੁਣੇ ਉੱਠ ਪਊਗਾ, ਤਾਂ ਉਹ ਕੁਦਰਤੀ ਬੰਦਾ ਜਿਉਂ ਪਿਆ। ਕਿਉਂਕਿ ਆਪਾਂ ਵੀ ਆਪਦੇ ਬਜ਼ੁਰਗਾਂ ਤੋਂ ਬਣੀਆਂ ਗੱਲਾਂ ਸੁਣੀਆਂ ਨੇ, ਬੜੇ ਪਿੰਡਾਂ ਦੇ ਵਿੱਚ ਇਦਾਂ ਹੋਇਆ ਕਿ ਬੰਦਾ ਮਰ ਗਿਆ, ਉਸ ਤੋਂ ਬਾਅਦ ਬੰਦੇ ਨੇ ਦੁਬਾਰਾ ਜਿਉਂ ਪਿਆ, ਹਨਾ। ਇਦਾਂ ਦੀਆਂ ਆਮ ਘਟਨਾਵਾਂ ਆਪਾਂ ਸੁਣੀਆਂ ਹੀ ਨੇ। ਉਹ ਵੀ ਕੁਦਰਤੀ ਤੌਰ ਤੇ ਬੰਦਾ ਜਿਉਂ ਪਿਆ ਤਾਂ ਬਸ ਬੀਬੀਆਂ ਨੇ ਟੈਗ ਲਾਤਾ ਵੀ ਇਸ ਬਾਬੇ ਨੇ ਤਾਂ ਮਰਿਆ ਬੰਦਾ ਜਿਉਂ ਜਿਉਂਦਾ ਕਰਤਾ।
ਫਿਰ ਚਲੋ ਜੀ ਉਹਦੀ ਸੇਵਾ ਲੋਕਾਂ ਨੇ ਕਰਨੀ ਸ਼ੁਰੂ ਕਰਤੀ। ਤਾਂ ਕਰਕੇ ਅਸੀਂ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਕਦੇ ਵੀ ਇਹੋ ਜਿਹੇ ਪਖੰਡੀਆਂ ਕੋਲੇ ਜਾ ਕੇ ਮੱਥੇ ਟੇਕਣ ਦੀ ਲੋੜ ਨਹੀਂ, ਪੈਸਾ ਚੜਾਉਣ ਦੀ ਲੋੜ ਨਹੀਂ। ਜਿਹੜੇ ਬਾਬੇ ਨੂੰ ਇਹ ਨਹੀਂ ਸੀ ਪਤਾ ਵੀ ਅੱਜ ਮੇਰੀ ਧੀ ਨੇ ਫਰਾਰ ਹੋਣਾ ਮੇਰੇ ਚੇਲੇ ਦੇ ਨਾਲ, ਉਹ ਬਾਬਾ ਤੁਹਾਡਾ ਫਿਊਚਰ ਕੀ ਦੱਸ ਦੂਗਾ? ਜਿਹੜੇ ਬਾਬੇ ਨੂੰ ਇਹ ਨਹੀਂ ਸੀ ਪਤਾ ਵੀ ਅੱਜ ਜਿਹੜਾ ਚੇਲਾ ਮੇਰੇ ਕੋਲ ਚੌਂਕੀ ਭਰਨ ਆ ਰਿਹਾ, ਇਹਨੇ ਮੇਰੀ ਕੁੜੀ ਨੂੰ ਭਜਾ ਕੇ ਲੈ ਜਾਣਾ, ਹੋਰ ਉਹ ਬਾਬਾ ਤੁਹਾਡਾ ਫਿਊਚਰ ਕੀ ਦੱਸ, ਜਿਹਨੂੰ ਆਪਦੇ ਘਰ ਬਾਰੇ ਨਹੀਂ ਪਤਾ ਤੁਹਾਨੂੰ ਕੀ ਦੱਸ ਦੂਗਾ, ਦੱਸੋ ਪਹਿਲਾਂ ਮੈਨੂੰ। ਪਰ ਅੱਜ ਵੀ ਸਾਡੇ ਪਿੰਡਾਂ ਦੇ ਵਿੱਚ ਇਹ ਗੱਲ ਆਮ ਦੇਖੀ ਜਾਂਦੀ ਹੈ ਕਿ ਬਹੁਤ ਸਾਰੀਆਂ ਬੀਬੀਆਂ ਪਖੰਡੀ ਸਾਧਾਂ ਦੀਆਂ ਚੌਂਕੀਆਂ ਭਰਨ ਜਾਂਦੀਆਂ ਨੇ। ਸ਼ਾਇਦ ਆ ਵੀਡੀਓ ਦੇਖ ਕੇ ਉਹਨਾਂ ਨੂੰ ਕੋਈ ਗੱਲ ਪੱਲੇ ਪੈ ਜਾਏਗੀ। ਇਹਨਾਂ ਪਖੰਡੀਆਂ ਦਾ ਪਹਿਲਾਂ ਬੈਕਗ੍ਰਾਉਂਡ ਦੇਖਿਆ ਕਰੋ ਕਿ ਇਹ ਬਾਬੇ ਕਿੱਥੋਂ ਬਣੇ ਆ, ਕਿਵੇਂ ਸ਼ੁਰੂਆਤ ਹੋਈ, ਬਾਬੇ ਬਣਨ ਤੋਂ ਪਹਿਲਾਂ ਇਹ ਬੰਦੇ ਕੀ ਕਰਦੇ ਸੀ, ਕੀ ਇਹਨਾਂ ਦਾ ਕੰਮ ਸੀਗਾ। ਚਲੋ ਜੀ, ਉਸ ਬਾਬੇ ਦਾ ਕਾਫੀ ਸਾਲ ਕੰਮ ਚੱਲਦਾ, ਉਸ ਤੋਂ ਬਾਅਦ ਉਹ ਬਾਬਾ ਹਾਰਟ ਅਟੈਕ ਨਾਲ ਮਾਰਿਆ ਜਾਂਦਾ। ਉਸ ਤੋਂ ਬਾਅਦ ਉਹ ਡੇਰੇ ਤੇ ਅੱਗੇ ਕੌਣ ਬੈਠਾ, ਕਿਵੇਂ ਬੈਠਾ, ਇਸ ਗੱਲ ਬਾਰੇ ਕੋਈ ਵੀ ਜਾਣਕਾਰੀ ਨਹੀਂ ਆਈ, ਕਿਉਂਕਿ ਬਾਈ ਉਹ ਅਮਰੀਕਾ ਚਲਾ ਗਿਆ ਸੀਗਾ, ਜਿਹੜਾ ਆਪਦੇ ਦੋਸਤਾਂ ਨਾਲ ਉੱਥੇ ਚੌਂਕੀਆਂ ਭਰਨ ਜਾਂਦਾ ਸੀਗਾ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਸ਼ਾਇਦ ਜਿਹੜੇ ਲੋਕ ਪਖੰਡੀ ਬਾਬਿਆਂ ਦੇ ਚੱਕਰਾਂ 'ਚ ਤੁਰੇ ਫਿਰਦੇ ਆ, ਚੌਂਕੀਆਂ ਭਰਦੇ ਆ, ਜਾ ਕੇ ਲੱਤਾਂ ਘੁੱਟਦੇ ਆ, ਪੈਰਾਂ 'ਚ ਲਿਟਦੇ ਆ, ਸ਼ਾਇਦ ਉਹ ਵੀਡੀਓ ਦੇਖ ਕੇ ਇਹਨਾਂ ਕੰਮਾਂ ਤੋਂ ਹਟ ਜਾਣ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।